ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੇ ਹੋਏ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਿੱਖ ਸੰਗਤਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਬਾਣੀ ਦੀ ਇਤਿਹਾਸ ਦੀ ਕਥਾ ਵਿਚਾਰ ਆਪਾਂ ਸਭ ਨੇ ਰਲ ਮਿਲ ਕੇ ਕਰਨੀ ਹੈ। ਪਾਵਨ ਵਿਚਾਰਧਾਰਾ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪਰਮਾਤਮਾ ਦੀ ਹਜ਼ੂਰੀ ਦੇ ਅੰਦਰ ਕੰਮਾਂ ਕਾਰਾਂ ਨੂੰ ਛੱਡ ਕਰਕੇ ਆਪਣੀਆਂ ਨੀਂਦਾਂ ਨੂੰ ਤਿਆਗਦੇ ਹੋਏ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪਹੁੰਚੇ ਹੋ। ਸੋ ਗੁਰੂ ਪਿਆਰਿਓ, ਪਾਤਸ਼ਾਹ ਜੀ ਕਹਿੰਦੇ ਸਾ ਸੇਵਾ ਕੀਤੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ। ਜੇ ਗੁਰੂ ਦੇ ਭਾਣੇ ਦੇ ਵਿੱਚ, ਗੁਰੂ ਦੀ ਰਜ਼ਾ ਦੇ ਵਿੱਚ ਰਹਿ ਕੇ ਸੇਵਾ ਕਰਦੇ ਆ, ਇਹ ਸੇਵਾ ਹੈ। ਜਿਹੜਾ ਅਸੀਂ ਘਰੋਂ ਚੱਲ ਕੇ ਇੱਥੋਂ ਤੱਕ ਪਹੁੰਚ ਜਾਂਦੇ ਹਾਂ, ਇਹ ਬਹੁਤ ਵੱਡੀ ਸੇਵਾ ਹੈ। ਰਜਾਈ ਤਿਆਗਣੀ ਬਹੁਤ ਔਖੀ ਹੈ, ਨੀਂਦ ਤਿਆਗਣੀ ਬੜੀ ਔਖੀ ਹੈ। ਇਹ ਗੁਰੂ ਦੀ ਕਿਰਪਾ ਦੇ ਨਾਲ ਉੱਦਮ ਕੀਤਾ ਜਾਂਦਾ ਗਾ ਤਾਂ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਪਹੁੰਚਦੀ ਹੈ। ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਭੰਨੇ। ਜਿਨ੍ਹਾਂ ਨੇ ਗੁਰੂ ਦੇ ਹੁਕਮ ਨੂੰ ਮੰਨ ਲਿਆ ਤਾਂ ਉਹਨਾਂ ਦੇ ਸਾਰੇ ਤਰ੍ਹਾਂ ਦੇ ਜਿਹੜੇ ਪਾਪ ਕਰਮ ਹੈਗੇ ਉਹ ਕੱਟੇ ਜਾਂਦੇ ਹੈ, ਗੁਰੂ ਦੀ ਕਿਰਪਾ ਵਰਤ ਜਾਂਦੀ ਹੈ। ਹੁਣ ਗੁਰੂ ਪਿਆਰਿਓ, ਜਿਵੇਂ ਲੜੀਵਾਰ ਆਪਾਂ ਪਾਵਨ ਇਤਿਹਾਸ ਦੀ ਕਥਾ ਵਿਚਾਰ ਸਰਵਣ ਕਰਦੇ ਆ ਰਹੇ ਹਾਂ, ਤਾਂ ਜਿਹੜਾ ਸੈਦ ਖਾਨ ਸੀ, ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਉੱਪਰ ਚੜ੍ਹ ਕੇ ਆਇਆ ਸੀਗਾ। ਆਖਦਾ ਮੈਂ ਜਿਉਂਦੇ ਨੂੰ ਪਕੜ ਕੇ ਲੈ ਕੇ ਆਵਾਂਗਾ, ਪਰ ਗੱਲ ਹੋਰ ਬਣ ਗਈ। ਸੈਦ ਖਾਨ ਦੇ ਜਿਹੜੇ ਪਾਪ ਆ ਗਏ ਦਾ ਪਾਪ ਕਸੰਮਲ ਭੰਨੇ। ਪਾਪ ਉਹਦੇ ਬਖਸ਼ੇ ਤਾਂ ਜਾਣੇ ਨਹੀਂ ਸੀ, ਪਾਪ ਉਹਦੇ ਕੱਟੇ ਨਹੀਂ ਸੀ ਜਾਣੇ। ਗੱਲ ਇਹ ਬਣ ਗਈ ਵੀ ਉਹਦੇ ਲਈ ਉਹਦੀ ਜਿਹੜੀ ਭੈਣ ਹੈਗੀ ਪੀਰ ਬੁੱਧੂ ਸ਼ਾਹ ਦੀ ਬੇਗਮ, ਤਾਂ ਉਹ ਅਰਦਾਸਾਂ ਕਰਦੀ ਆ ਅਕਾਲ ਪੁਰਖ ਵਾਹਿਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ। ਕਹੋ ਨਾਨਕ ਸਭ ਤੇਰੀ ਵਡਿਆਈ। ਪਰਮਾਤਮਾ ਦੀਆਂ ਵਡਿਆਈਆਂ ਕਰਨ ਵਾਲੇ ਆ ਪੀਰ ਬੁੱਧੂ ਸ਼ਾਹ ਜੀ। ਪੀਰ ਬੁੱਧੂ ਸ਼ਾਹ ਜੀ ਆਪਣੇ ਚਾਰ ਪੁੱਤਰ ਸੱਤ ਸੌ ਮਰੀਦ ਲੈ ਕੇ ਭੰਗਾਣੀ ਦੀ ਜੰਗ ਦੇ ਵਿੱਚ ਪਹੁੰਚਣ ਵਾਲੇ ਹੈ, ਸਤਿਗੁਰਾਂ ਦੇ ਨਾਲ ਮਦਦ ਕਰਨ ਵਾਲੇ ਹੈ। ਤੇ ਫਿਰ ਉਹ ਸਤਿਗੁਰਾਂ ਦਾ ਕਿਵੇਂ ਬੁਰਾ ਕਰ ਦੇਣਗੇ?
ਇਹ ਨਹੀਂ ਹੋ ਸਕਦਾ। ਤਾਂ ਹੁਣ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸੁਬਾਹ ਸ਼ਾਮ ਚੌਵੀ ਘੰਟੇ ਅਰਦਾਸ ਕਰਦੀ ਹੈ ਸੈਦ ਖਾਨ ਦੀ ਭੈਣ ਸੀਨਾ ਵੀ ਹੇ ਗੁਰੂ ਕਲਗੀਧਰ ਪਾਤਸ਼ਾਹ, ਮੇਰਾ ਭਰਾ ਜਿਹੜਾ ਤੁਹਾਡੇ ਉੱਪਰ ਚੜ੍ਹਾਈ ਕਰਕੇ ਆਇਆ ਗਾ, ਬੜੀਆਂ ਫੌਜਾਂ ਲੈ ਕੇ ਆ ਰਹੇ ਹੈ। ਪਾਤਸ਼ਾਹ, ਇਹਨੂੰ ਤੁਹਾਡੇ ਬਾਰੇ ਇਲਮ ਨਹੀਂ ਹੈ, ਤੁਹਾਡੇ ਬਾਰੇ ਇਹਨੂੰ ਪਤਾ ਨਹੀਂ ਹੈ ਵੀ ਤੁਸੀਂ ਕੌਣ ਹੋ। ਤੁਹਾਡੇ ਬਾਰੇ ਸਾਨੂੰ ਪਤਾ ਹੈਗਾ ਵੀ ਤੁਸੀਂ ਕੌਣ ਹੋ। ਪਾਤਸ਼ਾਹ, ਤੁਸੀਂ ਦੀਨ ਦੁਨੀਆ ਦੇ ਮਾਲਕ ਹੋ, ਬਾਦਸ਼ਾਹ ਦੇ ਬਾਦਸ਼ਾਹ ਕੀ, ਪਾਤਸ਼ਾਹ ਦੇ ਪਾਤਸ਼ਾਹ ਤੁਸੀਂ, ਅਕਾਲ ਪੁਰਖ ਦੀ ਜੋਤ ਹੋ ਤੁਸੀਂ। ਤੇ ਕਿਰਪਾ ਕਰੋ ਮੇਰੇ ਭਰਾ ਨੂੰ ਮੱਤ ਬੁੱਧ ਸਮੱਤ ਬਖਸ਼ੋ। ਇਹਦੀ ਅਕਲ ਆ ਜਿਹੜੀ ਉਹ ਟਿਕਾਣਿਓਂ ਗਈ, ਇਹਨੂੰ ਸਮਝ ਨਹੀਂ ਹੈ। ਇਹਦੇ ਉੱਪਰ ਨਜ਼ਰ ਸਵੱਲੀ ਕਰੋ ਤਾਂ ਕਿ ਇਹਦੀ ਜਿਹੜੀ ਬਿਰਤੀ ਹੈਗੀ ਉਹ ਬਦਲ ਜਾਵੇ, ਤਾਂ ਕਿ ਇਹਨੂੰ ਮੱਤ ਬੁੱਧ ਸਮੱਤ ਆ ਜਾਵੇ। ਕੋਈ ਵੀ ਇਨਸਾਨ ਆਪਾਂ ਨੂੰ ਕੋਈ ਗਲਤ ਬੋਲਦਾ ਨਾ ਗੁਰੂ ਪਿਆਰਿਓ, ਭਗਤ ਫਰੀਦ ਜੀ ਨੇ ਆਖਿਆ, ਭਗਤ ਫਰੀਦ ਜੀ ਕਹਿੰਦੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਜੇ ਸਾਨੂੰ ਪਤਾ ਵੀ ਇਸ ਬੰਦੇ ਨੂੰ ਗਿਆਨ ਨਹੀਂ ਹੈ, ਇਹ ਬੰਦਾ ਜਿਹੜਾ ਗਿਆਨ ਤੋਂ ਹੀਣਾ ਹੋਣ ਕਰਕੇ ਇਹ ਆਪਣੇ ਮਨ ਦੀ ਬਾਤ ਕਰਦਾ ਹੈ, ਅਕਾਲ ਪੁਰਖ ਦੇ ਭਾਣੇ ਤੋਂ ਬਾਹਰ ਚੱਲਦਾ ਹੈ, ਇਹ ਮੇਰੇ ਨਾਲ ਬਹਿਸ ਕਰਦਾ ਹੈ, ਤਾਂ ਫਿਰ ਕੀ ਹੈ, ਉਹਦੇ ਨਾਲ ਲੜੋ ਨਾ, ਉਹਦੇ ਨਾਲ ਕੋਈ ਬਹਿਸਬਾਜ਼ੀ ਨਾ ਕਰੋ, ਉਹਦੇ ਲਈ ਪ੍ਰਮਾਤਮਾ ਦੇ ਅੱਗੇ ਅਰਦਾਸ ਕਰੋ। ਜੋ ਤੈ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਕੁੰਮ। ਉਹਦੇ ਨਾਲ ਬਹਿਸਬਾਜ਼ੀ ਨਹੀਂ ਕਰਨੀ, ਉਹਦੇ ਵਰਗਾ ਨਹੀਂ ਬਣਨਾ। ਉਹਦੇ ਲਈ ਪ੍ਰਮਾਤਮਾ ਦੇ ਅੱਗੇ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਇਹਨੂੰ ਮੱਤ ਬੁੱਧ ਗਿਆਨ ਬਖਸ਼ੋ, ਇਹਨੂੰ ਸਮੱਤ ਬਖਸ਼ੋ, ਤਾਂ ਕਿ ਇਹਨੂੰ ਅਕਲ ਆ ਜਾਵੇ, ਇਹਨੂੰ ਗਿਆਨ ਆ ਜਾਵੇ। ਤਾਂ ਇਸ ਗੱਲ ਨੂੰ, ਆਪ ਜੀ ਦੇ ਭਾਣੇ ਨੂੰ, ਆਪ ਜੀ ਦੀ ਰਜ਼ਾ ਨੂੰ ਇਹ ਸਮਝ ਸਕੇ। ਜਿਹੜੀ ਇਹ ਬਹਿਸਬਾਜ਼ੀ ਕਰਦਾ ਕਿ ਇਹ ਆਪਣੇ ਆਪ ਹੀ ਹਟ ਜਾਵੇ, ਕਿਸੇ ਦੇ ਕਹਿਣ ਨਾਲ ਨਹੀਂ।
ਤੇ ਫਿਰ ਗੁਰੂ ਪਿਆਰੋ ਗੁਰੂ ਕਿਰਪਾ ਕਰਦਾ ਜ਼ਰੂਰ, ਉਹਦਾ ਜਿਹੜੀ ਅਕਲ ਹੈ, ਬੁੱਧ ਹੈ, ਉਹ ਬਦਲ ਜਾਂਦੀ ਹੈ। ਤੇ ਜਦੋਂ ਅਸੀਂ ਗੁਰੂ ਪਿਆਰੋ ਉਹਦੇ ਨਾਲ ਬਹਿਸਬਾਜ਼ੀ ਬਹੁਤੀ ਕਰਨ ਲੱਗ ਜਾਂਦੇ ਹਾਂ, ਵੱਧਦੀ ਜਾਂਦੀ ਹੈ, ਲੜਾਈ ਤੱਕ ਵੀ ਪਹੁੰਚ ਜਾਂਦੀ ਹੈ ਗੱਲ, ਤਾਂ ਫਿਰ ਉੱਥੇ ਕੀ ਹੁੰਦਾ ਹੈ? ਫਿਰ ਉਹ ਗੱਲ ਤਾਂ ਕੋਈ ਬਣਦੀ ਨਹੀਂ ਹੈ। ਪਰਮਾਤਮਾ ਦੀ ਰਜ਼ਾ ਤੋਂ ਉਹ ਤਾਂ ਬਾਹਰ ਸੀਗਾ ਹੀ ਸੀਗਾ, ਉਹਨੂੰ ਸਮਝ ਨਹੀਂ ਸੀ, ਫਿਰ ਆਪਾਂ ਵੀ ਬਾਹਰ ਹੋ ਜਾਂਦੇ ਹਾਂ। ਫਿਰ ਉੱਥੇ ਮਹਾਰਾਜ ਨੇ ਕਿਹਾ ਗਾ, ਮਹਾਰਾਜ ਕਹਿੰਦੇ ਮੂਰਖ ਹੋਵੈ ਸੋ ਸੁਣੈ ਮੂਰਖ ਕਾ ਕਹਿਣਾ। ਕਹਿੰਦੇ ਜਦੋਂ ਮਨੁੱਖ ਗਿਆਨ ਤੋਂ ਹੀਣਾ ਉਦੋਂ ਮੂਰਖ ਮੰਨਿਆ ਜਾਂਦਾ ਹੈ। ਕਹਿੰਦੇ ਉਹ ਤਾਂ ਮੂਰਖ ਹੈਗਾ ਹੀ ਹੈਗਾ। ਕਹਿੰਦੇ ਫਿਰ ਮੂਰਖ ਸਭ ਤੋਂ ਵੱਡਾ ਮਹਾਮੂਰਖ ਉਹ ਹੈ ਜਿਹੜਾ ਕਹਿੰਦੇ ਸਮਝ ਹੋਣ ਤੇ ਵੀ ਉਹਦੇ ਨਾਲ ਝਗੜੀ ਜਾਂਦਾ ਗਾ। ਇੱਕ ਨੂੰ ਤਾਂ ਸਮਝ ਹੀ ਕੋਈ ਨਹੀਂ, ਇੱਕ ਨੂੰ ਸਮਝ ਆ ਗਈ, ਸਮਝ ਵਾਲਾ ਉਹਦੇ ਨਾਲ ਝਗੜਦਾ, ਉਹਦੇ ਵਰਗਾ ਮੰਨਦਾ, ਕਹਿੰਦੇ ਉਹਦੇ ਵਰਗਾ ਮੂਰਖ ਕੋਈ ਨਹੀਂ ਹੈ। ਇਸ ਕਰਕੇ ਤਾਂ ਸਤਿਗੁਰਾਂ ਨੇ ਕਿਹਾ, ਕਹਿੰਦੇ ਭਾਈ ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਕਹਿੰਦੇ ਫਿਰ ਜਦੋਂ ਚੁੱਪ ਵੱਟ ਜਾਵਾਂਗੇ ਨਾ, ਲੜਾਈ ਟਲ ਜਾਵੇਗੀ। ਚੁੱਪ ਵੱਟ ਜਾਵਾਂਗੇ, ਸਾਰੀ ਗੱਲ ਸਮਝ ਆ ਜਾਵੇਗੀ। ਚੁੱਪ ਵੱਟ ਜਾਵਾਂਗੇ, ਗੁਰੂ ਦੀ ਕਿਰਪਾ ਵਰਤ ਜਾਵੇਗੀ, ਰਹਿਮਤ ਹੋ ਜਾਵੇਗੀ। ਹੁਣ ਇੱਥੇ ਸੈਦ ਖਾਨ ਦੀ ਜਿਹੜੀ ਭੈਣ ਹੈਗੀ ਤੇ ਉਹਨੇ ਬੋਲਿਆ ਤੇ ਬਹਿਸਬਾਜ਼ੀ ਹੋਈ ਭੈਣ ਭਰਾ ਦੇ ਵਿੱਚ, ਨਹੀਂ ਮੰਨਿਆ, ਤਕਰਾਰ ਹੋ ਗਿਆ। ਭੈਣ ਕਹਿੰਦੀ ਹੈ ਵੀ ਤੂੰ ਇਹ ਜਿੱਥੋਂ ਆਇਆਗਾ ਉੱਥੇ ਹੀ ਵਾਪਸ ਮੁੜ ਜਾ, ਤੂੰ ਕੀ ਲੈਣਾਗਾ ਗੁਰੂ ਗੋਬਿੰਦ ਸਿੰਘ ਤੋਂ, ਇਹਨੇ ਪੈਰੀਂ ਮੁੜ ਜਾ, ਚੰਗਾ ਰਹਿਣਾਗਾ। ਆਪਣੀ ਜਾਨ ਜੇ ਬਚਾਉਣੀ ਆਗੀ ਤਾਂ ਜਾਨ ਬਖਸ਼ੀ ਚਾਹੁਣਾਗਾ ਤਾਂ ਵਾਪਸ ਮੁੜ ਜਾ, ਨਹੀਂ ਅਸੀਂ ਜਵਾਬ ਦੇ ਦਿੰਨੇ ਹੈਗੇ ਵੀ ਇਹ ਨਹੀਂ ਜਾ ਸਕਦਾ। ਤਾਂ ਬਲਕਿ ਦੋਨੇ ਭੈਣ ਭਾਈ ਬਹਿਸਬਾਜ਼ੀ ਦੇ ਪਏ। ਤੇ ਫਿਰ ਜਿਹੜੀ ਭੈਣ ਆ ਗਈ ਸੈਦ ਖਾਨ ਦੀ, ਪੀਰ ਬੁੱਧੂ ਸ਼ਾਹ ਦੀ ਬੇਗਮ, ਉਹ ਚੁੱਪ ਕਰ ਗਈ। ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ, ਵੀ ਇਹ ਨਹੀਂ ਮੰਨਦਾ, ਚੰਗਾ ਭਰਾਵਾ ਤੇਰੀ ਮਰਜ਼ੀ ਹੈ। ਤਾਂ ਹੁਣ ਚੁੱਪ ਵੱਟ ਕੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੀ ਹੈ ਵੀ ਪਾਤਸ਼ਾਹ ਇਹਦੇ ਨਾਲ ਮੈਂ ਬਹਿਸਬਾਜ਼ੀ ਨਹੀਂ ਕਰ ਸਕਦੀ ਮੇਰੇ ਭਰਾ ਦੇ ਨਾਲ, ਕਿਉਂਕਿ ਇਹ ਗਿਆਨ ਤੋਂ ਹੀਣਾ ਗਾ, ਅਗਿਆਨੀ ਹੈ, ਇਹਨੂੰ ਸਮਝ ਨਹੀਂ। ਤੁਸੀਂ ਇਹਨੂੰ ਜਾਨੋਂ ਨਾ ਮਾਰਿਓ, ਤੁਸੀਂ ਇਹਨੂੰ ਮੱਤ ਬੁੱਧ ਗਿਆਨ ਬਖਸ਼ੋ।
ਇਹ ਭੁੱਲ ਕਰ ਰਹੇ ਹੈਗਾ। ਦੇਖੋ, ਅਰਦਾਸ ਕਰੀ ਜਾਂਦੀ ਹੈ ਭੈਣ, ਜਦੋਂ ਮਨ ਕਰਕੇ ਅਰਦਾਸ ਕਰੀਏ ਤਾਂ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਜ਼ਰੂਰ ਸਾਡੀ ਅਰਦਾਸ ਬੇਨਤੀ ਪ੍ਰਵਾਨ ਹੁੰਦੀ ਹੈ। ਜਦੋਂ ਤਨ ਕਰਕੇ ਅਰਦਾਸਾਂ ਕਰਦੇ ਹਾਂ ਫਿਰ ਉਹ ਪੂਰੀ ਨਹੀਂ ਹੁੰਦੀ। ਤਾਂ ਹੁਣ ਰਹੋ ਵਿਚਾਰ, ਸੈਦ ਖਾਨ ਆ ਜਿਹੜਾ ਬੈਠਾ ਪੜਾਅ ਲਾਈ। ਤਾਂ ਹੁਣ ਜਦੋਂ ਪੜਾਅ ਲਾਈ ਬੈਠਾ ਹੈ ਨੂਰਪੁਰ ਬੇਦੀ ਦੇ ਕੋਲ ਸਾਢੇ ਉੱਨੀ ਕਿਲੋਮੀਟਰ, ਸਾਢੇ ਉੱਨੀ ਕਿਲੋਮੀਟਰ ਦੀ ਦੂਰੀ ਤੇ ਬੈਠਾ ਗਾ ਅਨੰਦਪੁਰ ਸਾਹਿਬ ਤੋਂ ਤੇਰਾਂ ਮੀਲ। ਤਾਂ ਹੁਣ ਆਖਦਾ ਕਹਿੰਦਾ ਵੀ ਸੱਤ ਸੌ ਬੰਦਾ ਗਾ, ਕਿੰਨਾ ਕੁ ਹੈਗਾ, ਕੋਈ ਬਹੁਤਾ ਨਹੀਂ ਹੈ। ਮੈਂ ਸੱਤ ਘੰਟਿਆਂ ਦੇ ਵਿੱਚ ਇਹਨੂੰ ਜਿੱਤ ਲੈਣਾ ਤੇ ਗੁਰੂ ਗੋਬਿੰਦ ਸਿੰਘ ਨੂੰ ਹੱਥ ਪੈਰ ਬੰਨ੍ਹ ਕੇ ਤੇ ਬੇੜੀਆਂ ਲਾ ਕੇ ਮੈਂ ਲੈ ਜਾਣਾ ਤੇ ਭਾਰੀ ਇਨਾਮ ਪ੍ਰਾਪਤ ਕਰਾਂਗਾ। ਦਸ ਹਜ਼ਾਰ ਤਾਂ ਮੋਹਰ ਹੋਣੀ ਮੈਂ ਪ੍ਰਾਪਤ ਕਰੀ ਹੈ, ਉਸ ਤੋਂ ਬਾਅਦ ਪਤੀਆਂ ਕਿੰਨੇ ਕੁ ਮਿਲਣਗੀਆਂ ਮੈਨੂੰ ਮੋਹਰਾਂ। ਤਾਂ ਜਦੋਂ ਏਦਾਂ ਕਹਿੰਦਾ ਕਹਿੰਦਾ ਖੁਸ਼ ਹੋਇਆ ਤੇ ਬੈਠਾ ਗਿਆ। ਸਤਿਗੁਰਾਂ ਨੇ ਉੱਥੋਂ ਜਦੋਂ ਤੀਰ ਮਾਰਿਆ ਤੇਰਾਂ ਮੀਲ ਤੋਂ ਆਨੰਦਗੜ੍ਹ ਕਿਲ੍ਹੇ ਦੇ ਉੱਪਰੋਂ, ਤਾਂ ਹੁਣ ਉਹਦੇ ਪਾਵੇ ਦੇ ਵਿੱਚ ਆ ਕੇ ਤੀਰ ਵੱਜਿਆ ਗਿਆ। ਜਦੋਂ ਪਾਵੇ 'ਚ ਤੀਰ ਵੱਜਿਆ, ਆਖਦਾ ਵੀ ਤੀਰ ਕਿਹਨੇ ਮਾਰਿਆ ਹੋਇਆ? ਤਾਂ ਨਾਲ ਦੇ ਜਿਹੜੇ ਹੋਰ ਹੈ ਫੌਜਦਾਰ ਕਹਿੰਦੇ ਇਹ ਤੀਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ ਹੈ। ਕਹਿੰਦੇ ਵੀ ਤੁਹਾਨੂੰ ਕੀ ਪਤਾ? ਕਹਿੰਦੇ ਵੀ ਸਾਨੂੰ ਇਸ ਗੱਲ ਦਾ ਇਹ ਪਤਾ ਹੈ ਵੀ ਸਤਿਗੁਰਾਂ ਦੇ ਤੀਰ ਦੇ ਨਾਲ ਸੋਨਾ ਲੱਗਿਆ ਹੁੰਦਾ ਹੈਗਾ, ਇਹਦੇ ਅੱਗੇ ਸੋਨਾ ਲੱਗਿਆ ਵਾ ਨੋਕ ਤੇ, ਤੇ ਸੋਨਾ ਇਸ ਕਰਕੇ ਲਾਇਆ ਹੁੰਦਾ ਹੈ ਵੀ ਕਿਸੇ ਦਾ ਜੇ ਤੀਰ ਵੱਜਦਾ ਵੀ ਹੈ ਤਾਂ ਉਹਦਾ ਖੱਫਣ ਦਾ ਤੇ ਦਫਨ ਦਾ ਵੀ ਤੇ ਉਹਦੇ ਪਰਿਵਾਰ ਦਾ ਵੀ, ਸਾਰਿਆਂ ਦਾ ਜਿਹੜਾ ਇਸ ਸੋਨੇ ਦੇ ਨਾਲ ਖੱਫਣ ਵੀ ਆ ਜਾਵੇ, ਅੰਤਮ ਜਿਹੜਾ ਸੰਸਕਾਰ ਆ ਉਹ ਵੀ ਹੋ ਜਾਵੇ, ਤੇ ਪਰਿਵਾਰ ਦੇ ਵਿੱਚ ਜਿਹੜਾ ਕੋਈ ਉਹਦਾ ਵਿਛੋੜਾ ਪਿਆ ਹੈਗਾ ਤੇ ਪੈਸਾ ਧੇਲਾ ਜੋ ਵੀ ਹੈ, ਚੀਜ਼ ਵਸਤ ਰਾਸ਼ਨ ਪਾਣੀ ਸਭ ਆ ਜਾਵੇ, ਸਰ ਜਾਵੇ।
ਦੇਖੋ ਸਤਿਗੁਰਾਂ ਦੀ ਸੋਚ, ਜੇ ਤੀਰ ਮਾਰਦੇ ਵੀ ਆ ਕਿਸੇ ਨੂੰ ਤਾਂ ਉਹਨੂੰ ਨਾਲ ਮਾਇਆ ਵੀ ਦਿੰਦੇ ਆ। ਕਿਉਂ? ਸੋਨਾ ਜਿਹੜਾ ਇਹ ਮਾਇਆ ਗੀ, ਸੋਨਾ ਵੇਚੂਗਾ ਤੇ ਮਾਇਆ ਆ ਜਾਵੇਗੀ, ਉਹਦਾ ਗੁਜ਼ਾਰਾ ਵੀ ਹੋਊਗਾ। ਦੇਖੋ ਸਤਿਗੁਰੂ ਜੀ ਉਦੋਂ ਗੁਜ਼ਾਰਾ ਵੀ ਕਰਦੇ ਆ, ਇੱਦੇ ਨਹੀਂ। ਜਿਹੜਾ ਵੀ ਕੋਈ ਦੁਸ਼ਮਣ ਕਿਸੇ ਨੂੰ ਮਾਰਦਾ, ਉਹ ਕਿਸੇ ਨੂੰ ਨਾਲ ਮਾਇਆ ਦਾ ਗੱਫਾ ਨਹੀਂ ਦਿੰਦਾ। ਮਾਰ ਕੇ ਇਹ ਨਹੀਂ ਕਹਿੰਦਾ ਵੀ ਤੇਰੀ ਮੈਂ ਹੁਣ ਗਰੀਬੀ ਕੱਟ ਦੂੰਗਾ, ਤੇਰਾ ਮੈਂ ਗੁਜ਼ਾਰਾ ਵੀ ਚਲਾਊਂਗਾ। ਪਰ ਇਹ ਮੇਰੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਵਡਿਆਈ ਹੈ ਗੁਰੂ ਪਿਆਰਿਓ, ਜੇ ਕਿਸੇ ਨੂੰ ਤੀਰ ਮਾਰਦੇ ਵੀ ਆ ਤਾਂ ਉਹਦੇ ਗੁਜ਼ਾਰੇ ਦੇ ਵਾਸਤੇ ਨਾਲ ਮਾਇਆ ਵੀ ਨਾਲ ਦੀ ਨਾਲ ਭੇਜ ਦਿੰਦੇ ਆ ਵੀ ਆ ਚੱਕ ਭਾਈ, ਤੀਰ ਦੇ ਨਾਲੋਂ ਸੋਨਾ ਲਾਹੀਂ ਤੇ ਸੋਨਾ ਵੇਚੀਂ ਤੇ ਮਾਇਆ ਲਿਆਈਂ ਤੇ ਆਪਣਾ ਗੁਜ਼ਾਰਾ ਕਰੀਂ ਸਾਰਾ। ਤੇਰੇ ਪਰਿਵਾਰ ਨੂੰ ਔਖਾ ਨਹੀਂ ਹੈ ਲੱਕੜਾਂ ਲੈਣੀਆਂ, ਤੇਰੇ ਪਰਿਵਾਰ ਨੂੰ ਖੱਫਣ ਲੈਣਾ ਕੋਈ ਔਖਾ ਨਹੀਂ, ਤੇਰੇ ਪਰਿਵਾਰ ਨੂੰ ਤੇਰਾ ਭੋਗ ਪਾਉਣਾ ਕੋਈ ਔਖਾ ਨਹੀਂ, ਆ ਚੱਕ ਤੈਨੂੰ ਨਾਲ ਮਾਇਆ ਵੀ ਦਿੱਤੀ ਹੈ। ਤਾਂ ਰਹੋ ਵਿਚਾਰ। ਆਖਦਾ ਕਹਿੰਦਾ ਵੀ ਏਡੀ ਦੂਰੋਂ ਕਿੰਨੀ ਕੁ ਦੂਰ ਹੈ ਇੱਥੋਂ ਅਨੰਦਪੁਰ? ਆਖਦੇ ਆ, ਕਹਿੰਦੇ ਮਹਾਰਾਜ ਤੇਰਾਂ ਮੀਲ ਹੈ। ਹੁਣ ਸੈਦ ਖਾਨ ਨੂੰ ਕਹਿੰਦੇ ਵੀ ਤੇਰਾਂ ਮੀਲ ਹੈ ਇੱਥੋਂ। ਕਹਿੰਦੇ ਵੀ ਤੇਰਾਂ ਮੀਲ ਤੋਂ ਕਿਵੇਂ ਤੀਰ ਆਵੇਗਾ, ਇਹ ਨਹੀਂ ਹੋ ਸਕਦਾ। ਜਾਂ ਤਾਂ ਸ਼ਕਤੀ ਨਾਲ ਮਾਰਿਆ। ਭੈਣ ਦੀਆਂ ਗੱਲਾਂ ਯਾਦ ਆਉਣ ਲੱਗ ਗਈਆਂ ਜਦੋਂ ਭੈਣ ਨੇ ਕਿਹਾ ਸੀ ਵੀ ਸ਼ਕਤੀ ਦਾ ਮਾਲਕ ਆ ਉਹ, ਅੱਲਾ ਖੁਦਾ ਦਾ ਰੂਪ ਹੈ। ਤਾਂ ਹੁਣ ਕਹਿੰਦਾ ਵੀ ਝਾੜੀਆਂ ਦੇ ਵਿੱਚ ਲੁਕਿਆ ਹੋਵੇਗਾ ਤੇ ਇੱਥੋਂ ਤੀਰ ਆਇਆ, ਏਡੀ ਦੂਰੋਂ ਨਹੀਂ ਆ ਸਕਦਾ। ਕਿਉਂ? ਅਗਿਆਨੀ ਹੈ ਨਾ, ਮੱਤ ਬੁੱਧ ਨਹੀਂ ਹੈ, ਕਦੇ ਨਹੀਂ ਹੋ ਸਕਦਾ ਏਡੀ ਦੂਰੋਂ ਤੀਰ ਆਵੇ, ਮੈਂ ਨਹੀਂ ਮੰਨਦਾ ਇਸ ਗੱਲ ਨੂੰ। ਤਾਂ ਇਦਾਂ ਹਜੇ ਕਰੀ ਜਾਂਦਾ ਗਾ, ਝਾੜੀਆਂ ਬੂਟੀਆਂ ਦੇ ਵਿੱਚ ਲੱਭਣ ਲੱਗ ਗਏ। ਆਖੇ ਤਾਂ ਲੱਗਣਾ ਸੀ, ਜਰਨੈਲ ਸੀਗਾ ਉਹ। ਹੁਣ ਫੌਜਦਾਰ ਨਾਲੇ ਸੋਚਦੇ ਆ ਵੀ ਹੁਣ ਆਖੇ ਲੱਗਣਾ ਪਵੇਗਾ ਤੇ ਗੁਰੂ ਗੋਬਿੰਦ ਸਿੰਘ ਬਾਰੇ ਨਾਲੇ ਜਾਣਦੇ ਆ ਉਹ ਵੀ ਇਹ ਇਹ ਨਹੀਂ ਜਾਣਦਾ ਹੈਗਾ ਸੈਦ ਖਾਨ, ਪਰ ਅਸੀਂ ਜਾਣਦੇ ਆ। ਉਹਦੇ ਆਖੇ ਲਾ ਕੇ ਲੱਭਣ ਲੱਗੇ। ਦੂਸਰਾ ਤੀਰ ਆਇਆ, ਦੂਜੇ ਪਾਵੇ ਦੇ ਵਿੱਚ ਵੱਜਿਆ ਕੇ, ਤੇ ਨਾਲ ਸਤਿਗੁਰਾਂ ਨੇ ਇਹ ਵੀ ਕਹਿ ਦਿੱਤਾ ਤੇ ਚਿੱਠੀ ਲਿਖ ਕੇ ਭੇਜ ਦਿੱਤੀ ਤੀਰ ਦੇ ਨਾਲ, ਸੈਦ ਖਾਨ ਇਹ ਤੂੰ ਸੋਚ ਰਿਹਾ ਵੀ ਸ਼ਕਤੀ ਨਾਲ ਭੇਜਿਆ, ਸ਼ਕਤੀ ਕੋਈ ਨਹੀਂ ਇੱਥੇ, ਅਭਿਆਸ ਆ ਜਿਹੜਾ ਸਾਡਾ। ਮੇਰੇ ਸਿੱਖ ਆ ਜਿਹੜੇ ਉਹ ਵੀ ਏਡੀ ਦੂਰ ਤੱਕ ਤੀਰ ਮਾਰ ਸਕਦੇ ਆ, ਕੱਲਾ ਮੈਂ ਨਹੀਂ, ਅਭਿਆਸ ਹੈ। ਤੇ ਦੂਸਰੀ ਬਾਤ ਆਖੀ, ਕਹਿੰਦੇ ਜੇ ਤੀਰ ਮਾਰਨਾ ਹੁੰਦਾ ਸੈਦ ਖਾਨ, ਤੇਰੀ ਛਾਤੀ ਦੇ ਵਿੱਚ ਵੀ ਅਸੀਂ ਮਾਰ ਸਕਦੇ ਸੀ। ਜੇ ਤੇਰੇ ਮੰਜੇ ਦੇ ਪਾਵਿਆਂ ਦੇ ਵਿੱਚ ਮਾਰ ਸਕਦੇ ਆ ਨਾ, ਤੇ ਤੇਰੀ ਛਾਤੀ ਦੇ ਵਿੱਚ ਵੀ ਮਾਰ ਸਕਦੇ ਆ, ਪਰ ਤੈਨੂੰ ਮਾਰਨਾ ਨਹੀਂ ਹੈ।
ਜਦੋਂ ਇਹ ਬਾਤਾਂ ਸੁਣੀਆਂ ਨਾ, ਚਿੱਠੀ ਪੜ੍ਹੀ, ਬੜਾ ਔਖਾ ਭਾਰਾ ਹੋਇਆ। ਆਖ ਦਿੱਤਾ, ਅਲੀ ਅਲੀ ਦੇ ਨਾਅਰੇ ਲਾਏ ਤੇ ਕਹਿੰਦਾ ਵੀ ਫੌਜਾਂ ਨੂੰ ਪਕੜ ਲਵੋ, ਧਾਵਾ ਬੋਲ ਦੇਵੋ। ਤਾਂ ਉਧਰੋਂ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਜਿਹੜੇ ਸੱਤ ਸੌ ਸਿੰਘ ਸੀਗਾ ਉਹ ਵੀ ਤਿਆਰ ਕਰ ਲਿਆ ਫੌਜ ਵਾਸਤੇ। ਤਾਂ ਹੁਣ ਗੁਰੂ ਪਿਆਰਿਓ, ਫੌਜਾਂ ਆਹਮੋ ਸਾਹਮਣੇ ਜਦੋਂ ਹੋਈਆਂ ਤੇ ਜੰਗ ਸ਼ੁਰੂ ਹੋਈ, ਕਾਫੀ ਜਿਹੜੇ ਸਿੰਘ ਸੀਗੇ ਉਹ ਵੀ ਸ਼ਹੀਦ ਹੋਏ ਤੇ ਪਠਾਨ ਸੀ ਜਿਹੜੇ ਉਹ ਵੀ ਸੀ ਮਰੇ। ਤਾਂ ਹੁਣ ਗੁਰੂ ਪਿਆਰਿਓ, ਆਹਮੋ ਸਾਹਮਣੇ ਜਦੋਂ ਜੰਗ ਹੁੰਦੀ ਹੈ ਤਾਂ ਉਹਦੇ ਵਿੱਚ ਫਿਰ ਕਤਲੇਆਮ ਵੀ ਬੜਾ ਹੁੰਦਾ ਹੈ, ਨੁਕਸਾਨ ਹੁੰਦਾ। ਤਾਂ ਹੁਣ ਕਹਿੰਦਾ ਜੇ ਗੁਰੂ ਗੋਬਿੰਦ ਸਿੰਘ ਐਡਾ ਸ਼ਕਤੀ ਦਾ ਮਾਲਕ ਹੈ, ਮੇਰੀ ਭੈਣ ਕਹਿੰਦੀ ਹੈ ਵੀ ਐਡਾ ਵੱਡਾ ਉਹ ਅੱਲਾ ਖੁਦਾ ਦਾ ਰੂਪ ਹੈ, ਤਰ੍ਹਾਂ ਤਰ੍ਹਾਂ ਦੀਆਂ ਬਾਤਾਂ ਕਰਦੀ ਸੀ, ਮੈਂ ਨਹੀਂ ਇਸ ਗੱਲ ਨੂੰ ਮੰਨਦਾ, ਮੈਂ ਤਾਂ ਮੰਨੂਗਾ ਜੇ ਆਹਮੋ ਸਾਹਮਣੇ ਮੇਰੇ ਆਵੇ, ਅਸੀਂ ਜੰਗ ਕਰਾਂਗੇ ਦੋਨੇ ਜਾਣੇ, ਮੇਰੇ ਸਾਹਮਣੇ ਆਵੇ ਗੁਰੂ ਗੋਬਿੰਦ ਸਿੰਘ, ਫਿਰ ਮੈਂ ਦੇਖਾਂਗਾ। ਤਾਂ ਜਦੋਂ ਇੱਦਾਂ ਦੀਆਂ ਗੱਲਾਂ, ਦੇਖੋ ਮੇਰੇ ਕੋਲ ਦਸ ਹਜ਼ਾਰ ਫੌਜ ਹੈ, ਉਹਦੇ ਕੋਲ ਸੱਤ ਸੌ ਬੰਦਾ ਸਾਰੇ ਸੀ, ਅੱਧੇ ਕੁ ਜੰਗ ਦੇ ਵਿੱਚ ਹੁਣ ਮਰ ਗਏ, ਕੁਛ ਕੁ ਰਹਿ ਗਏ। ਜੇ ਐਡਾ ਵੱਡਾ ਉਹ ਅੱਲਾ ਖੁਦਾ ਦਾ ਰੂਪ ਹੈ ਤੇ ਉਹ ਫੌਜ ਵੀ ਤਾਂ ਬਹੁਤ ਵੱਡੀ ਬਣਾ ਸਕਦਾ ਸੀ, ਤੇ ਫੌਜ ਤਾਂ ਬਣੀ ਕੋਈ ਨਹੀਂ ਉਦੋਂ। ਹਜੇ ਇੱਦਾਂ ਹੀ ਬੋਲੀ ਜਾਂਦਾ, ਸੋਚ ਰਹੇ ਹੈ। ਤਾਂ ਹੁਣ ਗੁਰੂ ਪਿਆਰਿਓ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਸਿੰਘਾਂ ਨੂੰ ਕਹਿੰਦੇ, ਭਾਈ ਪਿੱਛੇ ਹਟ ਜਾਵੋ, ਜੰਗ ਬਦਲ ਗਈ ਹੈ, ਜੰਗ ਬਦਲ ਗਈ ਹੈ, ਹੁਣ ਲੜਨਾ ਨਹੀਂ ਹੈ, ਪਿੱਛੇ ਹਟ ਜਾਵੋ। ਸਿੰਘ ਪਿੱਛੇ ਹਟ ਗਏ। ਮਹਾਰਾਜ ਕੀ ਗੱਲ? ਮਹਾਰਾਜ ਕਹਿੰਦੇ ਨਹੀਂ ਭਾਈ, ਸੈਦ ਖਾਨ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਜੇ ਸ਼ਕਤੀ ਦਾ ਮਾਲਕ ਹੈ, ਜਾਣੀ ਜਾਣ ਹੈ, ਤੇ ਫਿਰ ਉਹ ਸਾਹਮਣੇ ਆਵੇ, ਮੇਰੇ ਨਾਲ ਜੰਗ ਲੜੇ। ਤਾਂ ਹੁਣ ਭਾਈ ਸੈਦ ਖਾਨ ਆ ਜਿਹੜਾ, ਉਹਦੀ ਵੀ ਫਿਰ ਤਮੰਨਾ ਪੂਰੀ ਕਰਨੀ ਹੈਗੀ। ਤਾਂ ਜਦੋਂ ਸਿੰਘ ਪਿੱਛੇ ਹਟ ਗਏ ਤੇ ਆਪੇ ਮੁਗਲ ਪਠਾਨ ਵੀ ਪਿੱਛੇ ਹਟ ਗਏ, ਮੁਗਲ ਫੌਜਾਂ ਜਿਹੜੀਆਂ। ਤਾਂ ਰਹੋ ਵਿਚਾਰ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਸਾਹਮਣੇ ਆ ਗਏ ਘੋੜੇ ਤੇ, ਤੇ ਸਤਿਗੁਰੂ ਜੀ ਹੱਸਦੇ ਆ, ਮੁਸਕਰਾਉਂਦੇ ਹੈਗੇ, ਤੇ ਮੁਸਕਰਾਉਂਦੇ ਹੋਏ ਸੈਦ ਖਾਨ ਦੇ ਸਾਹਮਣੇ ਆਏ। ਤੇ ਸਤਿਗੁਰੂ ਜੀ ਕਹਿੰਦੇ, ਸੈਦਿਆ ਤੂੰ ਤੀਰ ਚਲਾ, ਤੂੰ ਤੀਰ ਚਲਾ, ਅਸੀਂ ਤੇਰੇ ਵੱਲ ਨੂੰ ਆਉਣੇ ਆ। ਸਤਿਗੁਰੂ ਜੀ ਤੁਰੇ ਆਉਂਦੇ ਆ ਘੋੜੇ ਤੇ ਉਹਦੇ ਵੱਲ ਨੂੰ, ਉਹ ਤੀਰ ਸੰਨੀ ਜਾਂਦਾ। ਤੇ ਜਦੋਂ ਤੀਰ ਸੰਨਦਾ, ਹੁਣ ਜਦੋਂ ਕੋਈ ਵੀ ਇਨਸਾਨ ਦੇ ਵੱਲ ਅਸੀਂ ਕੋਈ ਤੀਰ ਸੰਨੀਏ, ਨਿਸ਼ਾਨਾ ਸੰਨੀਏ, ਤੇ ਉਹ ਸਾਡੇ ਵੱਲ ਆਈ ਜਾਵੇ ਤੇ ਚਿਹਰੇ ਦੇ ਉੱਪਰ ਰੌਣਕ ਹੋਵੇ, ਡਰ ਭੈ ਕੋਈ ਵੀ ਨਾ ਹੋਵੇ, ਤਾਂ ਸਾਡਾ ਜੋਸ਼ ਹੀ ਨਹੀਂ ਪੈਂਦਾ, ਸਾਡਾ ਜੋਸ਼ ਨਹੀਂ ਪੈਂਦਾ ਹੈਗਾ। ਜੋਸ਼ ਬਲਕਿ ਸਾਡਾ ਜਿੰਨਾ ਮਰਜ਼ੀ ਹੋਵੇ, ਸਾਡਾ ਜੋਸ਼ ਖਤਮ ਹੋ ਜਾਂਦਾ ਹੈਗਾ। ਹੁਣ ਸਤਿਗੁਰੂ ਜੀ ਉਹਦੇ ਵੱਲ ਨੂੰ ਮੁਸਕਰਾਉਂਦੇ ਆਉਂਦੇ ਆ, ਸੈਦਿਆ ਤੂੰ ਆਪਣਾ ਤੀਰ ਚਲਾ। ਹੁਣ ਤੀਰ ਕੀ ਚਲਾਵੇ? ਸਰੀਰ ਕੰਬਣ ਲੱਗ ਗਿਆ, ਕਹਿੰਦੇ ਵੀ ਇਹਨੂੰ ਡਰ ਹੀ ਕੋਈ ਨਹੀਂ ਲੱਗਦਾ, ਤਾਂ ਮੇਰੇ ਵੱਲ ਨੂੰ ਆਈ ਜਾਂਦਾ। ਜਦੋਂ ਸਤਿਗੁਰੂ ਜੀ ਥੋੜ੍ਹੀ ਜਿਹੀ ਦੂਰੀ ਤੇ ਆ ਕੇ ਖੜ੍ਹ ਗਏ ਨਾ, ਕਹਿੰਦੇ ਸੈਦਿਆ ਹੁਣ ਤੂੰ ਚਲਾ ਤੀਰ, ਕਿਉਂ ਨਹੀਂ ਚਲਾਉਂਦਾ? ਤੇ ਜਦੋਂ ਸਤਿਗੁਰਾਂ ਨੇ ਨਜ਼ਰ ਮਾਰੀ ਨਾ, ਤੇ ਤੀਰ ਕਮਾਨ ਸੀ ਜਿਹੜਾ ਉਹ ਥੱਲੇ ਡਿੱਗ ਪਿਆ ਸੈਦ ਖਾਨ ਦਾ। ਤੇ ਤੀਰ ਕਮਾਨ ਥੱਲੇ ਸੁੱਟ ਕੇ ਤਾਂ ਹੁਣ ਗੁਰੂ ਪਿਆਰੋ ਧਰਤੀ ਤੇ ਗੋਡੀਆਂ ਲਾ ਕੇ ਤੇ ਹੱਥ ਬੰਨ੍ਹ ਕੇ ਸਤਿਗੁਰਾਂ ਦੇ ਅੱਗੇ ਬੈਠ ਗਿਆ। ਪਾਤਸ਼ਾਹ ਕਿਰਪਾ ਕਰੋ, ਹਮ ਪਾਪੀ ਤੁਮ ਬਖਸ਼ਨਹਾਰ। ਦੇਖੋ ਆਇਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜਨ ਦੇ ਵਾਸਤੇ, ਤਾਂ ਹੁਣ ਗੁਰੂ ਪਿਆਰੋ ਐਸੀ ਕਿਰਪਾ ਵਰਤੀ, ਭੈਣ ਦੀ ਅਰਦਾਸ ਸੀ ਜਿਹੜੀ ਬਿਰਥੀ ਕਦੇ ਨਾ ਹੋਵੇ, ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਅਰਦਾਸ ਪ੍ਰਮਾਤਮਾ ਦੇ ਘਰ ਦੇ ਵਿੱਚ ਪ੍ਰਵਾਨ ਹੋਈ। ਤਾਂ ਸਤਿਗੁਰਾਂ ਨੇ ਨਜ਼ਰ ਮਾਰੀ ਤਾਂ ਸੈਦ ਖਾਨ ਦੀ ਜਿਹੜੀ ਬਿਰਤੀ ਸੀ ਉਹ ਬਦਲ ਗਈ ਤੇ ਤੀਰ ਕਮਾਨ ਸੁੱਟ ਦਿੱਤਾ ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠ ਗਿਆ। ਹੱਥ ਜੋੜ ਕੇ, ਪਾਤਸ਼ਾਹ ਕਿਰਪਾ ਕਰੋ, ਮੈਨੂੰ ਪਾਪੀ ਨੂੰ ਬਖਸ਼ ਦੇਵੋ ਤੇ ਮੈਂ ਬਹੁਤ ਵੱਡਾ ਗੁਨਾਹ ਕਰਨ ਲੱਗਿਆ ਸੀ। ਤੇ ਹੁਣ ਸਤਿਗੁਰੂ ਜੀ ਪਤਾ ਕੀ ਕਹਿੰਦੇ ਆ ਸੈਦ ਖਾਨ ਨੂੰ? ਸਤਿਗੁਰਾਂ ਦੇ ਚਰਨ ਪਕੜ ਲਏ। ਸਤਿਗੁਰਾਂ ਦਾ ਸੱਜਾ ਚਰਨ ਆ ਜਿਹੜਾ ਉਹ ਪਕੜ ਲਿਆ ਤੇ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਹੈ, ਪਾਤਸ਼ਾਹ ਮੈਨੂੰ ਬਖਸ਼ ਦੇਵੋ। ਕਹਿੰਦੇ ਸੈਦ ਖਾਨ ਤੈਨੂੰ ਬਖਸ਼ਣਾ ਤਾਂ ਹੈ ਨਹੀਂ ਸੀਗਾ, ਤੈਨੂੰ ਇਸ ਜੰਗ ਦੇ ਵਿੱਚ ਖਤਮ ਕਰ ਦੇਣਾ ਸੀਗਾ, ਮਾਰ ਦੇਣਾ ਸੀਗਾ, ਪਰ ਗੱਲ ਤੇ ਇਹ ਹੈ ਵੀ ਤੇਰੀ ਭੈਣ ਆ ਜਿਹੜੀ ਪੀਰ ਬੁੱਧੂ ਸ਼ਾਹ ਦੀ ਬੇਗਮ, ਉਹ ਤੇਰੇ ਲਈ ਅਰਦਾਸਾਂ ਕਰਦੀ ਆਈ ਹੈ ਵੀ ਸਤਿਗੁਰੂ ਜੀਓ, ਇਹਨੂੰ ਮੱਤ ਬੁੱਧ ਬਖਸ਼ੋ ਤੇ ਇਹਨੂੰ ਮਾਰਿਓ ਨਾ, ਜਾਨੋ ਜਾਨੋ ਖਤਮ ਨਾ ਕਰਿਓ ਇਹਨੂੰ, ਇਹਨੂੰ ਗਿਆਨ ਬਖਸ਼ ਦੇਵੋ। ਹੁਣ ਤੇਰੀ ਜਾਨ ਤਾਂ ਬਖਸ਼ੀ ਹੈ, ਤੈਨੂੰ ਤਾਂ ਮੱਤ ਬੁੱਧ ਗਿਆਨ ਬਖਸ਼ਿਆ, ਤੇਰੀ ਭੈਣ ਦੀ ਅਰਦਾਸ ਕਬੂਲ ਹੋਈ ਹੈ। ਜਿਹੜਾ ਸਾਡੇ ਚਰਨਾਂ ਦੇ ਨਾਲ ਜੁੜਿਆ ਹੋਇਆ ਨਾ, ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਆਉਂਦਾ ਹੈ, ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨਾਲ ਜੁੜਿਆ ਹੋਇਆ, ਤੇ ਉਹਨੂੰ ਅਸੀਂ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜਾ ਪ੍ਰੇਮ ਕਰਦਾ ਨਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ, ਉਹਨੂੰ ਅਸੀਂ ਧਰਕਾਰ ਨਹੀਂ ਸਕਦੇ। ਉਹਦੀ ਅਸੀਂ ਇਹ ਨਹੀਂ ਵੀ ਅਰਦਾਸ ਬੇਨਤੀ ਨਾ ਪ੍ਰਵਾਨ ਕਰਾਂਗੇ। ਪੀਰ ਬੁੱਧੂ ਸ਼ਾਹ ਤੇ ਤੇਰੀ ਭੈਣ ਉਹ ਅਕਾਲ ਪੁਰਖ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜੇ ਹੋਏ ਆ ਤੇ ਅਸੀਂ ਉਹਨਾਂ ਦੀ ਅਰਦਾਸ ਨੂੰ ਹਟਾ ਨਹੀਂ ਸਕਦੇ, ਕਬੂਲ ਹੋਵੇਗੀ ਅਕਾਲ ਪੁਰਖ ਦੇ ਘਰ ਦੇ ਵਿੱਚ। ਉਹਨਾਂ ਦੀ ਅਰਦਾਸ ਕਬੂਲ ਹੋਈ ਹੈ ਤੇ ਤੈਨੂੰ ਜਾਨ ਬਖਸ਼ ਦਿੱਤੀ। ਤੇ ਹੁਣ ਉੱਚੀ ਦੇਣੇ ਕੂਕ ਕੇ ਬੋਲਦਾ, ਮਹਾਰਾਜ ਕਿਰਪਾ ਕਰੋ, ਮੈਨੂੰ ਬਖਸ਼ ਲਵੋ, ਧੰਨਵਾਦ ਤੁਹਾਡਾ ਜਿਨ੍ਹਾਂ ਨੇ ਮੇਰੀ ਜਾਨ ਬਖਸ਼ੀ ਹੈ। ਤੇ ਆਪਣੇ ਆ ਫੌਜਾਂ ਨੂੰ ਪਤਾ ਕੀ ਕਹਿੰਦਾ ਹੈਗਾ? ਫੌਜਾਂ ਨੂੰ ਉੱਚੀ ਦੇਣੇ ਆ ਕੇ ਕਹਿੰਦਾ ਕਹਿੰਦਾ ਜਾ ਕੇ ਔਰੰਗਜ਼ੇਬ ਨੂੰ ਕਹਿ ਦੇਵੋ ਵੀ ਜਿਹੜਾ ਸੈਦ ਖਾਨ ਸੀਗਾ ਉਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਗੁਲਾਮ ਬਣਾ ਲਿਆ। ਗੁਲਾਮ ਬਣਾਉਣ ਦੇ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਇਆ ਸੀ, ਪਰ ਆਪ ਹੀ ਗੁਲਾਮ ਬਣ ਕੇ ਬੈਠ ਗਿਆ। ਮੈਂ ਨਹੀਂ ਹੁਣ ਜਾਂਦਾ, ਤੇ ਜਾ ਕੇ ਕਹਿ ਦੇਵੋ। ਤੇ ਉਹ ਗੁਲਾਮ ਬਣ ਗਿਆ ਤੇ ਗੁਰੂ ਗੋਬਿੰਦ ਸਿੰਘ ਨੇ ਉਹਨੂੰ ਨੱਥ ਪਾ ਲਈ। ਹੁਣ ਸੈਦ ਖਾਨ ਨਹੀਂ ਮੁੜ ਕੇ ਆਉਂਦਾ। ਫਿਰ ਸਤਿਗੁਰਾਂ ਦੀ ਫੌਜ ਦੇ ਵਿੱਚ ਭਰਤੀ ਹੋ ਗਿਆ। ਬਖਸ਼ ਦਿੱਤਾ ਸਤਿਗੁਰਾਂ ਨੇ। ਜਿਹੜੀ ਫੌਜ ਸੀ ਉਹ ਮੁੜ ਗਈ ਤੇ ਜਾ ਕੇ ਆਖਦੀ ਹੈਗੀ ਔਰੰਗਜ਼ੇਬ ਨੂੰ ਵੀ ਸੈਦ ਖਾਨ ਤਾਂ ਪਕੜਨ ਦੀਆਂ ਗੱਲਾਂ ਕਰਦਾ ਸੀ, ਜਿਉਂਦੇ ਨੂੰ ਲੈ ਕੇ ਆਊਂ, ਉਹ ਤਾਂ ਆਪ ਹੀ ਗੁਲਾਮ ਹੋ ਗਿਆ। ਤੇ ਸਤਿਗੁਰਾਂ ਦੀ ਕਿਰਪਾ ਵਰਤ ਗਈ। ਇਸ ਕਰਕੇ ਭਾਈ ਦੇਖੋ, ਦਸ ਹਜ਼ਾਰ ਫੌਜ ਲੈ ਕੇ ਚੜ੍ਹ ਕੇ ਆਇਆ ਸਤਿਗੁਰਾਂ ਦੇ ਉੱਪਰ, ਤੇ ਕੀ ਆਖਦਾ ਸੀ? ਮੈਂ ਜਿਉਂਦੇ ਨੂੰ ਪਕੜ ਕੇ ਲੈ ਕੇ ਜਾਵਾਂਗਾ ਤੇ ਹੱਥ ਪੈਰਾਂ ਨੂੰ ਬੇੜੀਆਂ ਲਾ ਕੇ ਲੈ ਕੇ ਜਾਵਾਂਗਾ। ਤੇ ਦੇਖੋ, ਸਤਿਗੁਰਾਂ ਦਾ ਗੁਲਾਮ ਬਣ ਕੇ ਰਹਿ ਗਿਆ। ਤੇ ਹੁਣ ਉੱਥੇ ਕਬੀਰ ਸਾਹਿਬ ਜੀ ਦਾ ਬਚਨ ਕੀ ਹੈ? ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਲਾਗਤ ਹੋਈ ਭੋਏ ਗਿਰ ਪਿਆ ਪਰਾ ਕਲੇਜੇ ਛੇਕ।
ਕਹਿੰਦੇ ਦੇਖੋ, ਐਸਾ ਤੀਰ ਵੱਜਿਆ ਸਤਿਗੁਰਾਂ ਦੀ ਨਜ਼ਰ ਦਾ ਤੇ ਗੁਰੂ ਦੀ ਕਿਰਪਾ ਦਾ ਐਸਾ ਤੀਰ ਵੱਜ ਗਿਆ, ਸੈਦ ਖਾਨ ਦੇ ਭੋਏ ਪਿਆ। ਭੋਏ ਹੁੰਦੀ ਆ ਧਰਤੀ, ਭੋਏ ਦੇ ਉੱਪਰ ਡਿੱਗ ਪਿਆ, ਤੀਰ ਤੂਰ ਸਭ ਛੱਡ ਦਿੱਤੇ, ਤਾਂ ਸਤਿਗੁਰਾਂ ਦੇ ਚਰਨ ਪਕੜ ਲਏ ਉਸ ਸੈਦ ਖਾਨ ਨੇ। ਇਸ ਕਰਕੇ ਭਾਈ ਮੇਰਾ ਸਤਿਗੁਰੂ ਜੇ ਉਹੇ ਜਿਹੇ ਲੋਕਾਂ ਨੂੰ ਬਖਸ਼ ਦਿੰਦਾ ਹੈ ਜਾਨਾਂ, ਉਹੇ ਜਿਹੇ ਲੋਕਾਂ ਦੇ ਪਾਪ ਬਖਸ਼ ਦਿੰਦਾ ਮੇਰਾ ਸਤਿਗੁਰੂ, ਤੇ ਅਸੀਂ ਤਾਂ ਫਿਰ ਗੁਰੂ ਪਿਆਰੋ ਸਤਿਗੁਰਾਂ ਦੇ ਸਿੱਖ ਆਂਗੇ। ਅਸੀਂ ਤਾਂ ਚਰਨਾਂ ਨਾਲ ਜੁੜੇ ਹੋਏ ਆ ਨਾ ਗੁਰੂ ਪਾਤਸ਼ਾਹ ਜੀ ਦੇ। ਰੋਜ਼ਾਨਾ ਦੀ ਤਰ੍ਹਾਂ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਦਿਦਾਰੇ ਕਰਦੇ ਹਾਂ, ਸੰਗਤਾਂ ਦੇ ਪਾਵਨ ਉਪਦੇਸ਼ ਸਰਵਣ ਕਰਦੇ ਹਾਂ, ਤੇ ਸਾਨੂੰ ਕਿਉਂ ਨਹੀਂ ਮੇਰਾ ਸਤਿਗੁਰੂ ਤਾਰੇਗਾ? ਜੇ ਉਹਨਾਂ ਲੋਕਾਂ ਨੂੰ ਮੇਰਾ ਸਤਿਗੁਰੂ ਤਾਰ ਸਕਦਾ ਜਿਹੜੇ ਦਸ ਦਸ ਹਜ਼ਾਰ ਫੌਜ ਚੜ੍ਹਾਈ ਕਰਕੇ ਲੈ ਕੇ ਆਉਂਦੇ ਸਤਿਗੁਰਾਂ ਦੇ, ਉਹਨਾਂ ਨੂੰ ਬਖਸ਼ ਦਿੰਦਾ। ਇਸ ਕਰਕੇ ਭਾਈ ਜਿਵੇਂ ਸਤਿਗੁਰਾਂ ਨੇ ਸੈਦੇ ਖਾਨ ਨੂੰ ਤਾਰਨਾ ਕੀਤਾ, ਐਵੇਂ ਜਿਵੇਂ ਭਾਈ ਸਾਨੂੰ ਵੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸਾਂ ਕਰਿਆ ਕਰੋ, ਪਾਤਸ਼ਾਹ ਸਾਨੂੰ ਵੀ ਕਿਰਪਾ ਕਰੋ, ਡੁੱਬਦਿਆਂ ਨੂੰ ਬੰਨੇ ਲਾ ਦੇਵੋ, ਸੰਸਾਰ ਸਮੁੰਦਰ ਤੋਂ ਪਾਰ ਹੋਣ ਦਾ ਰਸਤਾ ਦੱਸ ਦੇਵੋ, ਸਾਡਾ ਲੋਕ ਤੇ ਸਾਡਾ ਪਰਲੋਕ ਸਵਰ ਜਾਵੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ, ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ।